ਬਲਵਿੰਦਰ ਜੀ।
ਲਿਆਓ ਜੀ, ਲਿਆਓ ਚੰਦਰ ਪਿਆਰੇ। ਭਾਈ, ਉਹ ਯਾਰ, ਇਹ ਕੀ ਕਰਤਾ ਤੁਸੀਂ? ਇੱਕ ਮਿੰਟ, ਤਾਰ ਫੜਾਈ ਮੇਰੇ ਲਈ, ਮੇਰੇ ਲਈ ਤਾਰ ਫੜਾਈ। ਇਹ ਯਾਰ ਇੱਥੇ ਹੋਣੀ ਹੈ। ਉਹ ਬਈ, ਉਹ ਬਈ, ਉਹ ਬਈ, ਰੋਗੀ ਰੋਗੀ, ਤਾਰ ਫੜਾਈ ਮੇਰੇ ਲਈ।
ਤੁਹਾਡੇ ਲਈ।
ਮੈਂ ਤਾਂ
ਥੋੜਾ ਜਿਹਾ ਇਹਨਾਂ ਨੂੰ ਮੈਸੇਜ ਵੀ ਦੇ
ਉਹ ਅਸੀਂ ਬਾਅਦ ਚੋਂ ਡਿਸਾਈਡ
ਕੋਈ ਨਹੀਂ, ਦੇਖਾਂਗੇ। ਇਹ ਜਿਹੜਾ ਅਠਾਈ ਅਠਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਥਾਣਾ ਡਾਬੇ ਦੇ ਏਰੀਏ 'ਚ ਸਬ ਡਿਵੀਜ਼ਨ ਇੰਡਸਟਰੀ 'ਚ ਇੱਕ ਚਾਰ ਸਾਲ ਦੀ ਬੱਚੀ ਦਾ ਮਰਡਰ ਹੋਇਆ, ਰੇਪ ਹੋਇਆ ਤੇ ਉਹ ਤੋਂ ਬਾਅਦ ਦੋਸ਼ੀ ਜਿਹੜਾ ਇਹ ਫਰਾਰ ਹੋ ਗਿਆ। ਇਹ ਬੇਸਿਕਲੀ ਬੱਚੀ, ਜਿਹੜਾ ਇਹਨਾਂ ਦਾ ਪਰਿਵਾਰ ਹੈ, ਪਿੱਛੋਂ ਯੂਪੀ ਤੋਂ ਹੈ। ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ ਤਕਰੀਬਨ ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ, ਜੋ ਕਿ ਇਹਦੀ ਮਾਂ ਉੱਥੇ ਸੀ, ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ। ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ ਨੌਂ ਦਸ ਵਜੇ ਉੱਥੋਂ ਜਿਹੜਾ ਇਹ ਵਾਰਦਾਤ ਹੋਈ। ਉਹ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ ਛੇ ਵਜੇ ਪਤਾ ਲੱਗਿਆ। ਉਹ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਛੇ ਵਜੇ ਇਤਲਾਹ ਦਿੱਤੀ। ਇਤਲਾਹ ਦੇਣ ਤੋਂ ਬਾਅਦ ਸਾਡੇ ਸਬ ਡਿਵੀਜ਼ਨ ਏਸੀਪੀ ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ। ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ, ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ। ਤੇ ਇੱਥੇ ਆਪਣੇ ਇੱਕ ਰਿਸ਼ਤੇਦਾਰ ਅਸ਼ੋਕ, ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ, ਉਹਨਾਂ ਦੇ ਪਰਿਵਾ- ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਅਸ਼ੋਕ, ਉਹ ਰਹਿੰਦਾ ਸੀ। ਉਹਦੇ ਕੋਲ ਚਾਰ ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ। ਉਹ ਮਿਲਣ ਦੌਰਾਨ ਹੀ ਇਹਨੇ, ਕਿਉਂਕਿ ਉਹ ਜਿਹੜਾ ਲੜ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ, ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਅਹ, ਜਿਹੜੀ ਦੁਕਾਨ ਹੈ ਉਸ ਗਲੀ ਦੇ ਵਿੱਚ ਹੀ ਸੀ ਚਾਹ ਦੀ, ਤਾਂ ਉੱਥੇ ਇਸ ਲੜਕੇ ਨੇ ਉੱਥੇ ਨਾਨੇ ਕੋਲ ਗਿਆ। ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉੱਥੋਂ ਇੱਕ ਚਾਕਲੇਟ ਖਰੀਦੀ, ਬੱਚੀ ਨੂੰ ਦਿੱਤੀ, ਉਹਨੂੰ ਭਰਮਾ ਲਿਆ। ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ, ਆਪਣੇ ਰੂਮ 'ਚ ਲਿਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਹੈ। ਤਾਂ ਇਹਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ ਘੱਟ ਵੀ ਚਾਰ ਤੋਂ ਪੰਜ ਛੇ ਘੰਟੇ ਜਿਹੜਾ ਇਸ ਬਾਰੇ ਕੋਈ ਇਤਲਾਹ ਹੀ ਨਹੀਂ ਲੱਗੀ। ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਈ ਕੀਤੀ ਤਾਂ ਪੁਲਿਸ ਨੂੰ ਦੱਸਿਆ, ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਹੈ।
ਸਰ, ਇਹ ਨਸ਼ੇ ਦਾ ਵੀ ਆਦੀ ਹੈ?
ਇਹ ਨਸ਼ੇ ਦਾ ਫਿਲਹਾਲ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ, ਬਟ ਅਵਾਰਾ ਕਿਸਮ ਦਾ ਹੈ। ਜਿਹੜਾ ਇਹਦਾ ਕੋਈ ਪਿਛਲਾ ਜਿਹੜਾ ਪਿੰਡੋਂ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ। ਇਸ ਲਈ ਕਦੇ ਕਿਸੇ ਦੋਸਤ ਕੋਲ ਦਿੱਲੀ ਰਹਿੰਦਾ, ਕਦੇ ਕਿਸੇ ਕੋਲ ਰਹਿੰਦਾ, ਕਦੇ ਕਿਸੇ ਕੋਲ, ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ, ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ।
ਅਰੈਸਟ ਕਿੱਥੋਂ ਦਾ ਰਹਿਣ ਵਾਲਾ ਸਰ?
ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਤੇ
ਸਰ, ਇਹਦੇ ਤੇ ਪਹਿਲਾਂ ਵੀ ਕੋਈ ਏਦਾਂ ਦਾ ਕੋਈ ਮਾਮਲਾ ਦਰਜ ਹੈ?
ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ, ਬਟ ਇਹਦੀ ਚੌਵੀ ਸਾਲ ਏਜ ਹੈ। ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ 'ਚ ਜਾਂ ਆਪਾਂ ਸਮਾਜ ਦੀ ਇਹ ਤੋਂ ਨੀਚ ਔਰ ਘਟੀਆ ਹਰਕਤ ਨਹੀਂ ਕਰ ਸਕਦਾ ਕੋਈ, ਉਹ ਕੀਤਾ। ਹੁਣ ਅਸੀਂ ਬਹੁਤ ਅੱਛੀ ਤਫਤੀਸ਼ ਕਰਕੇ ਇਹਨੂੰ ਜੋ ਇਹਦੀ ਬਣਦੀ ਸਜ਼ਾ ਉਹ ਇਹਨੂੰ ਦਵਾਈ ਜਾਊ।